ਅਚਾਨਕ ਮੀਂਹ ਝੱਖੜ ਆਉਣ ਦੇ ਕਾਰਨ ਕਿਸਾਨਾਂ ਦੀ ਖੇਤਾਂ ਦੇ ਵਿੱਚ ਖੜੀ ਫਸਲ ਨੂੰ ਕਾਫੀ ਨੁਕਸਾਨ ਪਹੁੰਚ ਰਿਹਾ ਹੈ। ਅਜਿਹੀ ਹੀ ਇੱਕ ਤਸਵੀਰ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਕਿਸਾਨ ਨੇ ਆਪਣੇ ਖੇਤਾਂ ਦੇ ਵਿੱਚ ਫਸਲ ਕੱਟਣ ਦੇ ਲਈ ਪਹੁੰਚਦਾ ਹੈ ਤੇ ਅਚਾਨਕ ਮੀਂਹ ਹਨੇਰੀ ਆਉਣਾ ਸ਼ੁਰੂ ਹੋ ਜਾਂਦਾ ਹੈ। ਮੀਂਹ ਹਨੇਰੀ ਦੇ ਨਾਲ ਤੇਜ਼ ਗੜੇਮਾਰੀ ਹੋਣ ਲੱਗ ਪੈਂਦੀ ਹੈ, ਜਿਸ ਦੇ ਕਾਰਨ ਫਸਲ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਉੱਥੇ ਹੀ ਦੱਸ ਦਈਏ ਕਿ ਕਿਸਾਨ ਆਪਣਾ ਬਚਾਅ ਬਰਸਾਤ ਤੋਂ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇਹ ਤਸਵੀਰ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿੱਥੇ ਕਈ ਲੋਕ ਜਿਹੜੇ ਨੇ ਇਸ ਕਿਸਾਨ ਦੇ ਲਈ ਦੁੱਖ ਜ਼ਾਹਿਰ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਕਿਵੇਂ ਉਸ ਦੇ ਵੱਲੋਂ ਆਪਣੀ ਫਸਲ ਤਿਆਰ ਕੀਤੀ ਸੀ, ਜਦੋਂ ਵੱਢਣ ਦਾ ਟਾਈਮ ਆਇਆ ਤੇ ਅਜਿਹੀ ਘਟਨਾ ਜਿਹੜੀ ਉਸ ਨਾਲ ਵਾਪਰੀ ਹੈ ਕਿ ਉਸਦੀ ਅ, ਫਸਲ ਦੇ ਉੱਪਰ ਜਿਹੜਾ ਹੈ ਮੀਂਹ ਪੈ ਚੁੱਕਿਆ। ਉੱਥੇ ਦੱਸ ਦਈਏ ਕਿ ਤਸਵੀਰਾਂ ਅ, ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਕਿਸਾਨ ਫਸਲ ਵੱਢਣ ਦੇ ਲਈ ਪਹੁੰਚਿਆ ਸੀ, ਖੇਤਾਂ ਦੇ ਵਿੱਚ ਉਸਦੀ ਕਣਕ ਪੱਕ ਕੇ ਤਿਆਰ ਸੀਗੀ। ਜਿਵੇਂ ਹੀ ਉਹ ਖੇਤਾਂ ਦੇ ਵਿੱਚ ਪਹੁੰਚਦਾ ਹੈ ਤਾਂ ਅਚਾਨਕ ਮੀਂਹ ਹ- ਮੀਂਹ ਆਉਣ ਲੱਗ ਪੈਂਦਾ ਹੈ ਤੇ ਤੇਜ਼ ਹਨੇਰੀ ਝੱਖੜ ਆਉਂਦਾ ਹੈ, ਜਿਸ ਤੋਂ ਬਾਅਦ ਖੇਤਾਂ ਦੇ ਵਿੱਚ ਇੱਕ ਸਾਈਡ ਤੇ ਉਸਦੇ ਕੰਬਾਈਨ ਖੜੀ ਹੋਈ ਹੈ। ਕਿਸਾਨ ਬੋਰੀ ਲੈ ਕੇ ਆਪਣਾ ਬਚਾਅ ਕਰਦਾ ਹੋਇਆ ਨਜ਼ਰ ਆ ਰਿਹਾ। ਇੱਕ ਬਜ਼ੁਰਗ ਕਿਸਾਨ ਨਜ਼ਰ ਆ ਰਿਹਾ ਜੋ ਕਿ ਆਪਣੀ ਬਰਸਾਤ ਤੋਂ ਬਚਾਅ ਕਰਦਾ ਹੋਇਆ ਨਜ਼ਰ ਆ ਰਿਹਾ। ਦੂਸਰੇ ਪਾਸੇ ਕੁਝ ਨੌਜਵਾਨ ਖੜੇ ਹੋਏ ਨਜ਼ਰ ਆ ਰਹੇ ਨੇ, ਉਹ ਵੀ ਇੱਧਰ ਉੱਧਰ ਬੋਰੀਆਂ ਭਾਲਦੇ ਨਜ਼ਰ ਆਉਂਦੇ ਨੇ ਤਾਂ ਕਿ ਆਪਣਾ ਬਰਸਾਤ ਤੋਂ ਬਚਾਅ ਕੀਤਾ ਜਾ ਸਕੇ। ਤੇ ਤੇਜ਼ ਮੀਂਹ ਜਿਹੜਾ ਹੈ ਨਜ਼ਰ ਆ ਰਿਹਾ ਹੈ, ਗੜੇਮਾਰੀ ਕਾਫੀ ਹੋ ਰਹੀ ਹੈ, ਜਿਸ ਦੇ ਕਾਰਨ ਫਸਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਦੱਸੀ ਕਿ ਜੇ ਆਪਾਂ ਬੀਤੇ ਦਿਨਾਂ ਦੀ ਗੱਲ ਕਰੀਏ, ਬੀਤੇ ਦਿਨਾਂ ਤੋਂ ਹੀ ਪੰਜਾਬ ਭਰ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਕਈ ਥਾਵਾਂ ਤੇ ਕਈ ਥਾਵਾਂ ਤੇ ਹਨੇਰੀ ਚੱਲ ਰਹੀ ਹੈ, ਗੜੇਮਾਰੀ ਹੋ ਰਹੀ ਹੈ, ਜਿਸ ਦੇ ਕਾਰਨ ਕਈ ਕਿਸਾਨਾਂ ਦੇ ਚਿਹਰਿਆਂ ਦੇ ਉੱਪਰ ਜਿਹੜਾ ਹੈ ਕਾਫੀ ਪਰੇਸ਼ਾਨੀ ਵੇਖੀ ਜਾ ਸਕਦੀ ਹੈ, ਕਿਉਂਕਿ ਫਸਲਾਂ ਪੱਕ ਕੇ ਖੇਤਾਂ ਦੇ ਵਿੱਚ ਤਿਆਰ ਹੋ ਚੁੱਕੀਆਂ ਨੇ, ਜਲਦ ਹੀ ਉਹਨਾਂ ਨੂੰ ਕੱਟਣ ਦੀਆਂ ਤਿਆਰੀਆਂ ਕਿਸਾਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਉੱਥੇ ਹੀ ਅਜਿਹੇ ਦੇ ਵਿੱਚ ਮੌਸਮ ਦੇ ਵਿੱਚ ਅਚਾਨਕ ਅਜਿਹੀ ਤਬਦੀਲੀ ਆ ਜਾਂਦੀ ਹੈ, ਜਦੋਂ ਹਨੇਰੀ ਝੱਖੜ ਆਉਂਦਾ ਤਾਂ ਕਿਸਾਨਾਂ ਦੇ ਚਿਹਰਿਆਂ ਦੇ ਉੱਪਰ ਚਿੰਤਾ ਦੀਆਂ ਲਕੀਰਾਂ ਸਾਫ਼ ਵੇਖੀਆਂ ਜਾ ਰਹੀਆਂ ਨੇ। ਅਚਾਨਕ ਮੀਂਹ ਝੱਖੜ ਆਉਣ ਦੇ ਕਾਰਨ ਕਿਸਾਨਾਂ ਦੀ ਖੇਤਾਂ ਦੇ ਵਿੱਚ ਖੜੀ ਫਸਲ ਨੂੰ ਕਾਫੀ ਨੁਕਸਾਨ ਪਹੁੰਚ ਰਿਹਾ ਹੈ। ਅਜਿਹੀ ਹੀ ਇੱਕ ਤਸਵੀਰ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਕਿਸਾਨ ਨੇ ਆਪਣੇ ਖੇਤਾਂ ਦੇ ਵਿੱਚ ਫਸਲ ਕੱਟਣ ਦੇ ਲਈ ਪਹੁੰਚਦਾ ਹੈ ਤੇ ਅਚਾਨਕ ਮੀਂਹ ਹਨੇਰੀ ਆਉਣਾ ਸ਼ੁਰੂ ਹੋ ਜਾਂਦਾ ਹੈ। ਮੀਂਹ ਹਨੇਰੀ ਦੇ ਨਾਲ ਤੇਜ਼ ਗੜੇਮਾਰੀ ਹੋਣ ਲੱਗ ਪੈਂਦੀ ਹੈ, ਜਿਸ ਦੇ ਕਾਰਨ ਫਸਲ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਉੱਥੇ ਹੀ ਦੱਸ ਦਈਏ ਕਿ ਕਿਸਾਨ ਆਪਣਾ ਬਚਾਅ ਬਰਸਾਤ ਤੋਂ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇਹ ਤਸਵੀਰ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿੱਥੇ ਕਈ ਲੋਕ ਜਿਹੜੇ ਨੇ ਇਸ ਕਿਸਾਨ ਦੇ ਲਈ ਦੁੱਖ ਜ਼ਾਹਿਰ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਕਿਵੇਂ ਉਸ ਦੇ ਵੱਲੋਂ ਆਪਣੀ ਫਸਲ ਤਿਆਰ ਕੀਤੀ ਸੀ, ਜਦੋਂ ਵੱਢਣ ਦਾ ਟਾਈਮ ਆਇਆ ਤੇ ਅਜਿਹੀ ਘਟਨਾ ਜਿਹੜੀ ਉਸ ਨਾਲ ਵਾਪਰੀ ਹੈ ਕਿ ਉਸਦੀ ਅ, ਫਸਲ ਦੇ ਉੱਪਰ ਜਿਹੜਾ ਹੈ ਮੀਂਹ ਪੈ ਚੁੱਕਿਆ। ਉੱਥੇ ਦੱਸ ਦਈਏ ਕਿ ਤਸਵੀਰਾਂ ਅ, ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਕਿਸਾਨ ਫਸਲ ਵੱਢਣ ਦੇ ਲਈ ਪਹੁੰਚਿਆ ਸੀ, ਖੇਤਾਂ ਦੇ ਵਿੱਚ ਉਸਦੀ ਕਣਕ ਪੱਕ ਕੇ ਤਿਆਰ ਸੀਗੀ। ਜਿਵੇਂ ਹੀ ਉਹ ਖੇਤਾਂ ਦੇ ਵਿੱਚ ਪਹੁੰਚਦਾ ਹੈ ਤਾਂ ਅਚਾਨਕ ਮੀਂਹ ਹ- ਮੀਂਹ ਆਉਣ ਲੱਗ ਪੈਂਦਾ ਹੈ ਤੇ ਤੇਜ਼ ਹਨੇਰੀ ਝੱਖੜ ਆਉਂਦਾ ਹੈ, ਜਿਸ ਤੋਂ ਬਾਅਦ ਖੇਤਾਂ ਦੇ ਵਿੱਚ ਇੱਕ ਸਾਈਡ ਤੇ ਉਸਦੇ ਕੰਬਾਈਨ ਖੜੀ ਹੋਈ ਹੈ। ਕਿਸਾਨ ਬੋਰੀ ਲੈ ਕੇ ਆਪਣਾ ਬਚਾਅ ਕਰਦਾ ਹੋਇਆ ਨਜ਼ਰ ਆ ਰਿਹਾ। ਇੱਕ ਬਜ਼ੁਰਗ ਕਿਸਾਨ ਨਜ਼ਰ ਆ ਰਿਹਾ ਜੋ ਕਿ ਆਪਣੀ ਬਰਸਾਤ ਤੋਂ ਬਚਾਅ ਕਰਦਾ ਹੋਇਆ ਨਜ਼ਰ ਆ ਰਿਹਾ। ਦੂਸਰੇ ਪਾਸੇ ਕੁਝ ਨੌਜਵਾਨ ਖੜੇ ਹੋਏ ਨਜ਼ਰ ਆ ਰਹੇ ਨੇ, ਉਹ ਵੀ ਇੱਧਰ ਉੱਧਰ ਬੋਰੀਆਂ ਭਾਲਦੇ ਨਜ਼ਰ ਆਉਂਦੇ ਨੇ ਤਾਂ ਕਿ ਆਪਣਾ ਬਰਸਾਤ ਤੋਂ ਬਚਾਅ ਕੀਤਾ ਜਾ ਸਕੇ। ਤੇ ਤੇਜ਼ ਮੀਂਹ ਜਿਹੜਾ ਹੈ ਨਜ਼ਰ ਆ ਰਿਹਾ ਹੈ, ਗੜੇਮਾਰੀ ਕਾਫੀ ਹੋ ਰਹੀ ਹੈ, ਜਿਸ ਦੇ ਕਾਰਨ ਫਸਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਦੱਸੀ ਕਿ ਜੇ ਆਪਾਂ ਬੀਤੇ ਦਿਨਾਂ ਦੀ ਗੱਲ ਕਰੀਏ, ਬੀਤੇ ਦਿਨਾਂ ਤੋਂ ਹੀ ਪੰਜਾਬ ਭਰ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਕਈ ਥਾਵਾਂ ਤੇ ਕਈ ਥਾਵਾਂ ਤੇ ਹਨੇਰੀ ਚੱਲ ਰਹੀ ਹੈ, ਗੜੇਮਾਰੀ ਹੋ ਰਹੀ ਹੈ, ਜਿਸ ਦੇ ਕਾਰਨ ਕਈ ਕਿਸਾਨਾਂ ਦੇ ਚਿਹਰਿਆਂ ਦੇ ਉੱਪਰ ਜਿਹੜਾ ਹੈ ਕਾਫੀ ਪਰੇਸ਼ਾਨੀ ਵੇਖੀ ਜਾ ਸਕਦੀ ਹੈ, ਕਿਉਂਕਿ ਫਸਲਾਂ ਪੱਕ ਕੇ ਖੇਤਾਂ ਦੇ ਵਿੱਚ ਤਿਆਰ ਹੋ ਚੁੱਕੀਆਂ ਨੇ। ਜਲਦ ਹੀ ਉਹਨਾਂ ਨੂੰ ਕੱਟਣ ਦੀਆਂ ਤਿਆਰੀਆਂ ਕਿਸਾਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਉੱਥੇ ਹੀ ਅਜਿਹੇ ਦੇ ਵਿੱਚ ਮੌਸਮ ਦੇ ਵਿੱਚ ਅਚਾਨਕ ਅਜਿਹੀ ਤਬਦੀਲੀ ਆ ਜਾਂਦੀ ਹੈ, ਜਦੋਂ ਹਨੇਰੀ ਝੱਖੜ ਆਉਂਦਾ ਤਾਂ ਕਿਸਾਨਾਂ ਦੇ ਚਿਹਰਿਆਂ ਦੇ ਉੱਪਰ ਚਿੰਤਾ ਦੀਆਂ ਲਕੀਰਾਂ ਸਾਫ਼ ਵੇਖੀਆਂ ਜਾ ਰਹੀਆਂ ਨੇ।